ਲਓ ਜੀ, ਇੱਕ ਬੱਕਰੀ ਤੋਂ ਸ਼ੁਰੂ ਕੀਤਾ ਹੋਇਆ ਫਾਰਮ ਆਪਣਾ, ਆਪਾਂ ਇੱਕ ਤੋਂ ਸਟਾਰਟ ਕੀਤਾ ਸੀ। ਜਿਹੜੇ ਬਹੁਤ ਸਾਰੇ ਭਰਾਵਾਂ ਦੇ ਸਵਾਲ ਹੁੰਦੇ ਆ ਨਾ ਵੀ ਅਸੀਂ ਕੰਮ ਕਰਨਾ ਹੈਗਾ, ਕਿੰਨੇ ਜਾਨਵਰਾਂ ਦਾ ਸ਼ੁਰੂ ਕਰੀਏ, ਕੀ ਕਰੀਏ, ਮੈਂ ਆਪਦਾ ਪ੍ਰੈਕਟੀਕਲ ਤਜਰਬਾ ਦੱਸਦਾ। ਆਪਾਂ ਇੱਕ ਬੱਕਰੀ ਤੋਂ ਜਿਹੜਾ ਸ਼ੁਰੂ ਕੀਤਾ ਸੀ, ਜਦੋਂ ਉਹ ਬੱਕਰੀ ਸੂ ਪਈ ਉਹਦੇ ਬੱਚੇ ਸੇਲ ਕਰਕੇ ਫਿਰ ਆਪਾਂ ਅਗਲੀ ਬੱਕਰੀ ਲਈ। ਬੱਚੇ ਨਹੀਂ ਆਪਾਂ ਖਰੀਦੇ, ਛੋਟੇ ਬੱਚੇ ਕਦੇ ਵੀ ਨਹੀਂ ਖਰੀਦੇ। ਮੈਂ ਸਾਰੇ ਭਰਾਵਾਂ ਨੂੰ ਸੁਝਾਅ ਵੀ ਦੇਣਾ ਚਾਹਾਂਗਾ ਵੀ ਕੋਸ਼ਿਸ਼ ਕਰੋ ਤੁਸੀਂ ਜਿਹੜੀਆਂ ਹੈਗੀਆਂ ਨੇ ਗੱਭਣ ਬੱਕਰੀਆਂ ਲਓ ਜਾਂ ਬੱਚਿਆਂ ਵਾਲੀਆਂ ਬੱਕਰੀਆਂ ਲਓ, ਜਿੱਥੋਂ ਕੰਮ ਸ਼ੁਰੂ ਹੋਵੇ। ਜਦੋਂ ਆਪਣੇ ਕੋਲੇ ਬੱਕਰੀ ਗੱਭਣ ਲੈਣੇ, ਜਦੋਂ ਸੂੰਦੀ ਆ, ਕਮ ਸੇ ਕਮ ਕਈ ਵਾਰੀ ਤਾਂ ਉਹ ਸਾਰੀ ਬੱਕਰੀ ਫਰੀ ਹੋ ਜਾਂਦੀ ਆ, ਤੇ ਨਹੀਂ ਉਹ ਅੱਧੀ ਬੱਕਰੀ ਦੇ ਪੈਸੇ ਜਿਹੜੇ ਉਹਦੇ ਬੱਚੇ ਪੂਰੇ ਕਰਾ ਦਿੰਦੇ ਆ। ਉਸ ਤੋਂ ਬਾਅਦ ਨਾਲੇ ਤੁਹਾਨੂੰ ਇੱਕ ਬੱਕਰੀ ਤੋਂ ਜੇ ਸ਼ੁਰੂ ਕਰੋਗੇ, ਕੰਮ ਜਿੱਡਾ ਮਰਜ਼ੀ ਕਰ ਲਿਓ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਮੈਂ ਇੱਕ ਤੋਂ ਸ਼ੁਰੂ ਕੀਤਾ, ਤੁਸੀਂ ਜਾਨਵਰ ਦੇਖ ਲਓ, ਆਪਣੇ ਕੋਲ ਪੰਜਾਹ ਪਚਵੰਜਾ ਜਾਨਵਰ ਹੈ। ਟਾਈਮ ਪਤਾ ਕਿੰਨਾ ਹੋਇਆ? ਸਿਰਫ ਸਵਾ ਦੋ ਸਾਲ ਹੋਏ ਆਪਾਂ ਨੂੰ ਵੱਡੇ ਕੰਮ ਪੱਧਰ ਤੇ ਕੰਮ ਕੀਤੇ ਨੂੰ। ਵੈਸੇ ਤਿੰਨ ਸਾਲ, ਸਵਾ ਤਿੰਨ ਸਾਲ ਹੋ ਗਏ। ਇੱਕ ਸਾਲ ਤਾਂ ਆਪਾਂ ਜਮਾ ਥੋੜੇ ਜਿਹੇ ਪਸ਼ੂ ਹੀ ਰੱਖੇ ਸੀਗੇ, ਇੱਕ ਤੋਂ ਸ਼ੁਰੂ ਕੀਤਾ ਸੀ, ਹੌਲੀ ਹੌਲੀ ਵੱਧ ਗਏ। ਫਿਰ ਆਪਾਂ ਲਾਰਜ ਸਕੇਲ ਦੇ ਉੱਤੇ ਜਾਨਵਰ ਇਕੱਠੇ ਵੀ ਪਰਚੇਜ ਕੀਤੇ ਸੀਗੇ। ਤੇ ਇਹਨਾਂ ਦੇ ਵਿੱਚ ਇੱਕ ਇੱਕ ਚੀਜ਼ ਇਹ ਆ, ਜੇ ਤੁਸੀਂ ਸਬਰ ਦੇ ਨਾਲ ਕੰਮ ਕਰੋਗੇ, ਇੱਕ ਤੋਂ ਕੰਮ ਸ਼ੁਰੂ ਕਰੋਗੇ, ਤਾਂ ਉਹ ਤੁਹਾਡੇ ਇੱਕ ਤਾਂ ਪੈਸੇ ਥੋੜੇ ਥੋੜੇ ਲੱਗਣਗੇ, ਨਾਲ ਦੀ ਨਾਲ ਤੁਸੀਂ ਪੈਸੇ ਆਪਦੇ ਉਹਨਾਂ ਦੀ ਰਿਕਵਰੀ ਕਰਦੇ ਰਹੋ। ਜਿੰਨੇ ਹੁਣ ਆਪਣੇ ਕੋਲ ਜਾਨਵਰ ਹੈ, ਇਹ ਸਾਰੇ ਦੇ ਸਾਰੇ ਜਾਨਵਰ ਆਪਣੇ ਬਾਬੇ ਦੀ ਕਿਰਪਾ ਦੇ ਨਾਲ ਫਰੀ ਹੋ ਚੁੱਕੇ ਆ, ਕਿਉਂਕਿ ਇਹਨਾਂ ਦੇ ਬੱਚਿਆਂ ਦੀ, ਇਹਨਾਂ ਚੋਂ ਬੱਕਰੀਆਂ ਵੇਚੀਆਂ, ਛੋਟੀਆਂ ਪੱਠਾਂ ਹੋਰ ਜੁੜ ਗਈਆਂ ਨਾਲ, ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਪੈਸੇ ਆ ਜਿਹੜੇ ਉਹ ਪੈਸੇ ਵੀ ਕਵਰ ਹੋ ਗਏ, ਪਲੱਸ ਆਪਾਂ ਨੂੰ ਪ੍ਰੋਫਿਟ ਵੀ ਹੋ ਗਿਆ। ਉਸ ਤੋਂ ਬਾਅਦ ਪਹਿਲੇ ਇੱਕ ਸਾਲ ਤਾਂ ਜਦੋਂ ਆਪਾਂ ਥੋੜੇ ਪਸ਼ੂ ਰੱਖਦੇ ਹਾਂ, ਕੋਈ ਨੀਰਾ ਚਾਰਾ ਖਰੀਦਣ ਦੀ ਲੋੜ ਨਹੀਂ ਪੈਂਦੀ। ਜਿਹੜੇ ਖਾਸ ਕਰਕੇ ਖੇਤੀਬਾੜੀ ਕਰਦੇ ਆ, ਉਹਨਾਂ ਦੇ ਹਰਾ ਚਾਰਾ ਤੂੜੀ ਤੰਦ ਘਰੇ ਹੁੰਦਾ ਹੈਗਾ, ਉਹਦੇ ਨਾਲ ਆਪਾਂ ਜਾਨਵਰਾਂ ਨੂੰ ਪਾਲ ਸਕਦੇ ਆ। ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਵੀ ਸ਼ੁਰੂ ਦੇ ਵਿੱਚ ਖੇਤੀਬਾੜੀ ਘਰੇ ਪਸ਼ੂ ਖੜਾਉਣੇ ਆ, ਉਹ ਪਸ਼ੂ ਘਰੋਂ ਹੀ ਲਓ, ਚਰਦਾ ਫਿਰਦਾ ਪਸ਼ੂ ਨਾ ਲਓ। ਜੇ ਚਾਰਦਾ ਫਿਰਦਾ ਲੈਣਾਗਾ, ਉਹ ਚਰਾਈ ਤੇ ਰੱਖਣ ਵਾਲਾ ਬੰਦਾ ਚਰਦਾ ਫਿਰਦਾ ਪਸ਼ੂ ਲੈ ਸਕਦਾ। ਜਿਹਨੇ ਘਰੇ ਪਸ਼ੂ ਖੜਾਉਣਾਗਾ, ਉਹ ਚਰਾਈ ਵਾਲਾ ਪਸ਼ੂ ਨਾ ਲਿਓ, ਉਹਨੂੰ ਸਮੱਸਿਆ ਜ਼ਰੂਰ ਆਉਂਦੀ ਹੈ, ਉਹ ਦਿੱਕਤ ਆਉਂਦੀ ਹੈ, ਘਰੇ ਖੜਾ ਕੇ ਉਹਨੂੰ ਪਾਲਣਾ ਬਹੁਤ ਔਖਾ ਹੈਗਾ। ਕੱਲ ਹੀ ਇੱਕ ਮੇਰੇ ਕੋਲੇ ਭਰਾ ਦਾ ਫੋਨ ਆਇਆ ਸੀਗਾ, ਤੇ ਜਿਹੜੇ ਦੇ ਜਾਨਵਰ ਜਿਹੜੇ ਹੈਗੇ ਆ ਨੁਕਸਾਨੇ ਗਏ ਸੀਗੇ, ਕਿਉਂਕਿ ਉਸਨੇ ਸਾਰੇ ਦੇ ਸਾਰੇ ਜਾਨਵਰ ਚਰਦੇ ਹੋਏ ਲਏ ਸੀਗੇ। ਦੂਜੀ ਗੱਲ ਇਹ ਆ ਵੀ ਜਦੋਂ ਤੁਸੀਂ ਸਬਰ ਦੇ ਨਾਲ ਕੰਮ ਕਰੋਗੇ, ਛੋਟੇ ਤੋਂ ਕੰਮ ਸ਼ੁਰੂ ਕਰੋਗੇ, ਵੱਡਾ ਜਿੱਡਾ ਮਰਜ਼ੀ ਕਰ ਲਓ। ਬਹੁਤ ਸਾਰੇ ਭਰਾਵਾਂ ਦੇ ਫਾਰਮ ਫੇਲ ਹੋਏ ਆ ਜਿਨ੍ਹਾਂ ਨੇ ਵੱਡੇ ਪੱਧਰ ਤੇ ਕੰਮ ਕੀਤਾ। ਵੱਡੇ ਪੱਧਰ ਤੇ ਕੋਈ ਵੀ ਕੰਮ ਜੇ ਖਾਸ ਕਰਕੇ ਪਸ਼ੂ ਪਾਲਣ ਦਾ ਕਰਨਾ, ਚਾਹੇ ਡੇਅਰੀ ਦਾ ਕਰਨਾ, ਚਾਹੇ ਬੱਕਰੀਆਂ ਦਾ ਕਰਨਾ, ਜੋ ਮਰਜ਼ੀ ਕਰਨਾ ਹੈਗਾ, ਉਹ ਕੰਮ ਜਿਹੜਾ ਹੈਗਾਗਾ ਤੁਸੀਂ ਛੋਟੇ ਪੱਧਰ ਦੇ ਉੱਤੇ ਤੁਸੀਂ ਜਿਹੜਾ ਕੰਮ ਸ਼ੁਰੂ ਕਰੋ, ਵੱਡਾ ਜਿੱਡਾ ਮਰਜ਼ੀ ਕਰ ਲਓ। ਜੇ ਤੁਸੀਂ ਇਹਨਾਂ ਜਾਨਵਰਾਂ ਦੇ ਵਿੱਚੋਂ ਕਮਾਈ ਕਰਨੀ ਚਾਹੁੰਦੇ ਤਾਂ ਫਿਰ ਤੁਹਾਨੂੰ ਇਹਨਾਂ ਦੇ ਸੁਭਾਅ ਬਾਰੇ, ਇਹਨਾਂ ਦੇ ਖਾਣ ਪੀਣ ਬਾਰੇ ਪਤਾ ਹੌਲੀ ਹੌਲੀ ਲੱਗਣਾ ਗਾ। ਜਾਨਵਰ ਰੱਖੋਗੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਬਾਈ ਜੀ ਇਹਨੂੰ ਜ਼ੁਕਾਮ ਲੱਗ ਜਾਂਦਾ ਸੀ, ਇਹਦੇ ਇਹੋ ਜਿਹੇ ਲੱਛਣ ਹੋ ਗਏ, ਇਹਦੇ ਇਹੋ ਜਿਹੇ ਲੱਛਣ ਹੋ ਗਏ। ਜਿਹੜੀ ਜਿਹੜੀ ਸਮੱਸਿਆ ਤੁਹਾਨੂੰ ਆਉਂਦੀ ਹੈਗੀ, ਉਹ ਸਮੱਸਿਆ ਆਪਣਾ ਪੇਜ ਫੋਲੋ ਕਰ ਲਓ, ਆਪਣੇ ਇਸ ਨੂੰ ਚੈਨਲ ਨੂੰ ਫੋਲੋ ਕਰ ਲਓ, ਇਹਦੇ ਤੇ ਬਹੁਤ ਸਾਰੀਆਂ ਜਾਣਕਾਰੀਆਂ ਤਕਰੀਬਨ ਮੈਂ ਪਾਉਂਦਾ ਹੀ ਰਹਿੰਦਾ ਹੈਗਾ। ਤੇ ਬਾਕੀ ਜਿਹੜੇ ਪੂਰੇ ਨਾਮਵਰ ਬੰਦੇ ਆ, ਜਿਨ੍ਹਾਂ ਕੋਲ ਜ਼ਿਆਦਾ ਤਜਰਬੇ ਆ, ਉਹਨਾਂ ਤੋਂ ਆਪਾਂ ਪੁੱਛ ਕੇ ਜਾਣਕਾਰੀ ਜਿਹੜੀ ਨਹੀਂ ਪਤਾ ਹੁੰਦੀ, ਆਪਾਂ ਉਹ ਵੀ ਪੇਜ ਦੇ ਉੱਤੇ ਪਾਉਂਦੇ ਰਹਿੰਦੇ ਆ, ਫੋਨ ਕਾਲ ਦੇ ਉੱਤੇ ਵੀ, WhatsApp ਦੇ ਰਾਹੀਂ ਵੀ ਬਹੁਤ ਸਾਰੇ ਭਰਾਵਾਂ ਦੇ ਜਾਨਵਰ ਜਿਹੜੇ ਹੈਗੇ ਆ ਬਚਾਏ ਆ, ਉਹਨਾਂ ਦਾ ਇਲਾਜ ਕਰਵਾਇਆਗਾ। ਤੁਸੀਂ ਵੀ ਜੇ ਭਰਾ ਕਿਸੇ ਨੇ ਵੀ ਕੰਮ ਕਰਨਾ ਤਾਂ ਵੱਡਾ, ਮੈਨੂੰ ਬਹੁਤ ਸਾਰੇ ਭਰਾ ਵੀ ਸੌ ਦਾ, ਕੋਈ ਪੰਜਾਹ ਦਾ, ਕੋਈ ਵੀਹ ਦਾ, ਤੀਹ ਦਾ ਕਹਿ ਕੇ ਕਰਦੇ ਆ। ਜਿਨ੍ਹਾਂ ਨੇ ਵੱਡੇ ਪੱਧਰ ਤੇ ਪੰਗੇ ਲਏ ਆ, ਮੈਂ ਉਹਨਾਂ ਨੂੰ ਟੋਕਿਆ ਜ਼ਰੂਰ ਹੈ ਤੇ ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਫਾਰਮ ਫੇਲ ਹੋਏ ਆ। ਜੇ ਤੁਸੀਂ ਕਾਮਯਾਬ ਹੋਣਾ ਤਾਂ ਕਾਮਯਾਬ ਹੋਣ ਵਾਸਤੇ ਦੇਖੋ ਕੰਮ ਕੋਈ ਮਾੜਾ ਨਹੀਂ ਹੈਗਾ। ਪਹਿਲਾਂ ਵੀ ਆਪਾਂ ਗੱਲ ਕਰਦੇ ਹੁੰਨੇ ਆ, ਦੇਖੋ ਕਿੱਤੇ ਨੇ ਇੱਕ ਕੰਮ ਹੈ, ਜਦੋਂ ਤੁਸੀਂ ਸਟਾਰਟ ਕਰਦੇ ਆ ਜਾਂ ਤਾਂ ਉਹਨੇ ਚੱਲਣਾ ਜਾਂ ਨਹੀਂ ਚੱਲਣਾ। ਜੇ ਤੁਸੀਂ ਛੋਟੇ ਪੱਧਰ ਤੇ ਕੰਮ ਸ਼ੁਰੂ ਕਰੋਗੇ, ਉਹਦੇ ਤੇ ਇਨਵੈਸਟਮੈਂਟ ਥੋੜੀ ਹੋਊਗੀ, ਥੋੜੇ ਪੈਸੇ ਲੱਗਣਗੇ। ਉਹ ਤੁਸੀਂ ਜੇ ਤੁਹਾਨੂੰ ਦੋ ਤਿੰਨ ਮਹੀਨਿਆਂ ਤੱਕ ਤੁਸੀਂ ਜਾਨਵਰ ਰੱਖ ਲਏ ਜਾਂ ਚਾਰ ਮਹੀਨੇ ਤੱਕ ਰੱਖ ਲਏ ਤੇ ਤੁਹਾਨੂੰ ਐ ਲੱਗਿਆ ਯਾਰ ਵੀ ਸਾਨੂੰ ਤਾਂ ਇਹ ਰਾਸ ਨਹੀਂ ਆਇਆ, ਆਪਾਂ ਛੱਡਣਾ ਹੈਗਾ, ਤੇ ਤੁਸੀਂ ਉਹਨੂੰ ਛੱਡ ਦੋਗੇ, ਉਹਦੇ ਵਿੱਚ ਤੁਹਾਨੂੰ ਘਾਟਾ ਬਹੁਤ ਘੱਟ ਪੈਣਾਗਾ, ਉਹ ਛੇਤੀ ਤੁਸੀਂ ਤੁਹਾਡੇ ਜਾਨਵਰ ਸੇਲ ਹੋ ਜਾਣਗੇ ਥੋੜਾ ਬਹੁਤਾ। ਜੇ ਤੁਸੀਂ ਵੱਡੇ ਪੱਧਰ ਤੇ ਕੰਮ ਕਰ ਲਿਆ ਤੇ ਤੁਹਾਨੂੰ ਇਹ ਲੱਗਿਆ ਯਾਰ ਵੀ ਆਪਾਂ ਤਾਂ ਪੰਗਾ ਹੀ ਗਲਤ ਲੈ ਲਿਆ, ਤੇ ਫਿਰ ਤੁਹਾਡਾ ਨੁਕਸਾਨ ਬਹੁਤ ਵੱਡਾ ਹੋਣਾ ਕਿ ਵੱਡੇ ਪੱਧਰ ਦਾ ਲਾਸ ਵੱਡਾ ਗਾ, ਫਾਰਮ ਦੇ ਉੱਤੇ ਪੈਸੇ ਲੱਗ ਗਏ। ਪਹਿਲੀ ਗੱਲ ਆ ਵੀ ਸ਼ੁਰੂ ਦੇ ਵਿੱਚ ਫਾਰਮ ਦੇ ਉੱਤੇ ਪੈਸੇ ਨਾ ਲਾਓ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਹੀ ਸਸਤਾ ਜਿਹੜਾ ਫਾਰਮ ਦਿਖਾਵਾਂਗੇ, ਜਿਹੜਾ ਘੱਟ ਰੁਪਈਆਂ ਦੇ ਵਿੱਚ ਬਣਦਾ ਹੈਗਾ, ਜਿਹਦੇ ਵਿੱਚ ਤੁਸੀਂ ਪੰਦਰਾਂ ਵੀਹ ਬੱਕਰੀਆਂ ਆਰਾਮ ਦੇ ਨਾਲ ਰੱਖ ਸਕਦੇ ਹੋ, ਜਿਹਦਾ ਖਰਚਾ ਸਾਰਾ ਸੋਲਾਂ ਸਤਾਰਾਂ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਖਰਚਾ ਆਇਆਗਾ ਤੇ ਬੜੀਆ ਹੀ ਕੰਫਰਟੇਬਲ ਜਿਹੜਾ ਫਾਰਮ ਹੈਗਾ, ਉਸ ਦੀ ਆਪਾਂ ਵੀਡੀਓ ਅਗਲੇ ਤੇ ਪਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ। ਸਤਿ ਸ੍ਰੀ ਅਕਾਲ ਜੀ।